ਅੱਜ ਪੱਟੀ ਹਲਕੇ ਵਿੱਚ ਨੁਮਾਇੰਦੇ ਨਾਲ ਆਪਾਂ ਨਾਲ ਟੀਮ ਨਾਲ ਜੋੜੀ ਹੈ, ਕੀ ਕਹਿਣਾ ਚਾਹੋਗੇ ਤੇ ਕੀ ਹੈ ਜੋ ਦੇਸ਼ ਕੀ ਆਪਣਾ?
ਅੱਜ ਆਪਾਂ AkaliDal ਵਾਰਿਸ ਪੰਜਾਬ ਦੇ ਜੋ ਪਾਰਟੀ ਪੰਜਾਬ ਦੇ ਵਿੱਚ ਬਣਾਈ ਗਈ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਐਮਪੀ ਹਲਕਾ ਖਡੂਰ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪਾਰਟੀ ਜਿਹੜੀ ਬਣਾਈ ਗਈ ਸੀ, ਉਹਦੀ ਅੱਜ ਪਹਿਲੀ ਮੀਟਿੰਗ ਪੱਟੀ ਹਲਕੇ ਦੇ ਵਿੱਚ ਸਾਰੀ ਸੰਗਤ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਕੀਤੀ ਆ ਚੂਸਲੇਵਾਲ ਮੋੜ ਤੇ, ਜਿਹਦੇ ਵਿੱਚ ਅੱਜ ਆਪਾਂ ਬਲਾਕ ਦੀਆਂ ਜਿਹੜੀਆਂ ਕਮੇਟੀਆਂ ਉਹ ਲਾਂਚ ਕੀਤੀਆਂ ਗਈਆਂ। ਪੱਟੀ ਹਲਕੇ ਦੇ ਦਸ ਮੈਂਬਰ ਜਿਹੜੇ ਆ ਬਲਾਕ ਪੱਧਰ ਤੇ ਅੱਜ ਟੀਮ ਜਿਹੜੀ ਉਹ ਲਾਈ ਗਈ ਆ ਜੀ।
ਕਿਵੇਂ ਕਿਵੇਂ ਦਾ ਹੰਗਾਰਾ ਕਿੱਦਾਂ ਮਿਲਦਾ ਪਿਆ? ਇੱਕ ਨਵੀਂ ਪਾਰਟੀ ਆ, ਪਹਿਲਾਂ ਇੱਕ ਧਾਰਮਿਕ ਪਾਰਟੀ, ਹੁਣ ਇੱਕ ਰਾਜਨੀਤਿਕ ਪਾਰਟੀ ਬਣ ਕੇ ਸਾਹਮਣੇ ਆ ਰਹੀ ਹੈ। ਕਿਸ ਤਰ੍ਹਾਂ ਲੋਕਾਂ ਦਾ ਵੱਲੋਂ ਕਿਸ ਤਰ੍ਹਾਂ ਹੰਗਾਰਾ ਮਿਲਦਾ ਪਿਆ?
ਦੇਖੋ ਜੀ, ਜਿੰਨਾ ਅਸੀਂ ਸੋਚਿਆ ਸੀ ਉਹਦੇ ਤੋਂ ਵੀ ਵੱਧ ਅੱਜ ਇਕੱਠ ਹੋਇਆ। ਸੰਗਤ ਦਾ ਐਡੀ ਵੱਡੀ ਗਿਣਤੀ ਦੇ ਵਿੱਚ ਹੰਗਾਰਾ ਮਿਲਿਆ ਕਿ ਸਾਨੂੰ ਮਾਣ ਹੋ ਰਿਹਾ ਵੀ ਇਸ ਹਲਕੇ ਤੋਂ ਅਸੀਂ ਦਾਅਵਾ ਵੀ ਪੇਸ਼ ਕਰਦੇ ਹਾਂ ਵੀ ਆਉਣ ਵਾਲੀ ਸਤਾਈ ਦੇ ਇਲੈਕਸ਼ਨ ਦੇ ਵਿੱਚ ਇਹ ਪੱਟੀ ਹਲਕਾ ਜਿੱਤ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਝੋਲੀ ਦੇ ਵਿੱਚ ਪਾਵਾਂਗੇ, ਕਿਉਂਕਿ ਸੰਗਤ ਦਾ ਹੰਗਾਰਾ ਬਹੁਤ ਵਧੀਆ।
ਨਸ਼ੇ ਦਾ ਬੜਾ ਪ੍ਰਕੋਪ ਹੈ ਤੁਹਾਡੇ ਪੱਟੀ ਹਲਕੇ 'ਚ, ਕਿਸ ਤਰ੍ਹਾਂ ਰੋਕਥਾਮ ਹੋਊਗੀ ਉਹਦੀ?
ਵੇਖੋ ਜੀ, ਪਹਿਲੀਆਂ ਸਰਕਾਰਾਂ ਨੇ ਕਿਸੇ ਵੀ ਪਾਰਟੀ ਨਸ਼ੇ ਦੇ ਉੱਤੇ ਸਿੰਸੀਅਰ ਨਹੀਂ ਆ, ਸਿਰਫ ਅਖਬਾਰਾਂ ਤੱਕ ਸੀਮਤ ਆ, ਕਿਸੇ ਨੇ ਵੀ ਨਸ਼ਾ ਬੰਦ ਕਰਨ ਵੱਲ ਕੋਈ ਧਿਆਨ ਨਹੀਂ ਦਿੱਤਾ। ਜੇ ਲੋਕ ਸਾਨੂੰ ਫਤਵਾ ਸਾਡੀ ਪਾਰਟੀ ਨੂੰ ਦੇਣਗੇ, ਅਸੀਂ ਇਸ ਚੀਜ਼ ਦਾ ਵਾਅਦਾ ਕਰਦੇ ਹਾਂ ਵੀ ਇਹ ਨਸ਼ਾ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਊਗਾ, ਕਿਉਂਕਿ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਸਾਡੇ ਫਸੇ ਆ, ਉਹਨਾਂ ਨੂੰ ਇਹਦੇ ਵਿੱਚੋਂ ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਪ੍ਰੋਪਰ ਹੈਲਪ ਕਰਕੇ ਉਹਨਾਂ ਨੂੰ ਇਹਦੇ ਵਿੱਚੋਂ ਕੱਢਿਆ ਜਾਊਗਾ, ਤੇ ਜਿਹੜੇ ਨਸ਼ੇ ਦੇ ਸੌਦਾਗਰ ਨਸ਼ਾ ਵੇਚਦੇ ਆ ਉਹਨਾਂ ਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ।
ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ ਕੀ ਉਪਰਾਲੇ ਚੱਲ ਰਹੇ?
ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੀ ਰਿਹਾਈ ਵਾਸਤੇ ਜਿਹੜਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਸਾਡਾ ਜਿਹੜਾ ਵਕੀਲਾਂ ਦਾ ਪੈਨਲ ਆ ਉਹ ਉੱਥੇ ਕੰਮ ਕਰ ਰਿਹਾ, ਕਿਉਂਕਿ ਇਹ ਅੰਨੀਆਂ ਬੋਲੀਆਂ ਜਿਹੜੀਆਂ ਸਰਕਾਰਾਂ ਆ ਉਹਨਾਂ ਦਾ ਭਾਈ ਸਾਹਿਬ ਦੇ ਕੇਸ ਨੂੰ ਲੈ ਕੇ ਕੋਈ ਵੀ ਹੰਗਾਰਾ ਨਹੀਂ ਸਾਨੂੰ ਮਿਲ ਰਿਹਾ, ਕਿਉਂਕਿ ਉਹ ਉਹਨਾਂ ਦੇ ਵਿਚਾਰਾਂ ਤੋਂ ਡਰਦੇ ਆ। ਵੇਖੋ, ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੇ ਐਮਪੀ ਆ ਜਿਨ੍ਹਾਂ ਨੂੰ ਐਡੀ ਵੱਡੀ ਗਿਣਤੀ ਦੇ ਵਿੱਚ ਫਤਵਾ ਮਿਲਿਆ, ਪਰ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਅੱਜ ਤੱਕ ਕਦੀ ਹਿੰਦੁਸਤਾਨ ਦੇ ਇਤਿਹਾਸ 'ਚ ਇੱਦਾਂ ਨਹੀਂ ਹੋਇਆ। ਇੱਕ ਇਹਨਾਂ ਦੇ ਨਾਲ ਹੀ ਐਮਪੀ ਜਿਹੜਾ ਉਹ ਵੀ ਅੰਦਰ ਸੀਗਾ ਜੰਮੂ ਕਸ਼ਮੀਰ ਦਾ, ਉਹਨੂੰ ਵੀ ਛੱਡ ਦਿੱਤਾ ਗਿਆ। ਇਹ ਸਿਰਫ ਸਿੱਖਾਂ ਦੇ ਨਾਲ ਹੀ ਬੇਇਨਸਾਫੀ ਕੀਤੀ ਜਾ ਰਹੀ ਆ। ਇਹ ਬੀਜੇਪੀ ਦੀ ਸਰਕਾਰ ਜਾਂ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਉਹਨਾਂ ਦਾ ਹੱਥ ਟੋਕਾ ਬਣ ਕੇ ਚੱਲ ਰਹੀ ਆ। ਜੋ ਵੀ ਉਤੋਂ ਨਿਰਦੇਸ਼ ਸੈਂਟਰ ਸਰਕਾਰ ਅਮਿਤ ਸ਼ਾਹ ਮੋਦੀ ਵੱਲੋਂ ਆ ਰਿਹਾ, ਭਗਵੰਤ ਮਾਨ ਜਿਹੜਾ ਉਹ ਨਾਂ ਦਾ ਮੁੱਖ ਮੰਤਰੀ ਆ, ਕਿਉਂਕਿ ਉਹਨਾਂ ਦੇ ਇਸ਼ਾਰੇ ਤੇ ਚੱਲ ਰਿਹਾ, ਉਹਨਾਂ ਦੇ ਇਸ਼ਾਰੇ ਤੇ ਤਰ੍ਹਾਂ ਤਰ੍ਹਾਂ ਦੇ ਜ਼ੁਲਮ ਕਰ ਰਿਹਾ, ਕੋਈ ਨਾ ਕੋਈ ਬਹਾਨਾ ਬਣਾ ਕੇ, ਕਿਉਂਕਿ ਇਹਨਾਂ ਨੂੰ ਪਤਾ ਵਾ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ, ਉਹਨਾਂ ਨੇ ਰਿਹਾ ਹੋਣਾ। ਇਹ ਫਿਰ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾ ਕੇ ਨਵੇਂ ਤੋਂ ਨਵਾਂ ਕੋਈ ਕੇਸ ਬਣਾ ਕੇ ਉਹਨਾਂ ਨੂੰ ਧੱਕੇ ਦੇ ਨਾਲ ਅੰਦਰ ਰੱਖਣ ਦੀ ਕੋਸ਼ਿਸ਼ ਕਰ ਰਹੇ ਆ।
ਕੱਲਾ ਭਾਈ ਅੰਮ੍ਰਿਤਪਾਲ ਸਿੰਘ ਸਾਰੀ ਡੋਰ ਸੁੱਟੀ ਆ, ਮਗਰੋਂ ਕਿ ਜਿਹੜੀ ਆਪਣੇ ਸਿੱਖ ਜਥੇਬੰਦੀ ਖਲੋਤੀ ਆ, ਕੀ ਉਹ ਜਿਹੜੀ ਵਹੀਰ ਆ ਜਿਹੜੀ ਪਹਿਲਾਂ ਚਲਾਈ ਗਈ ਹੁਣ ਨਹੀਂ ਚੱਲ ਸਕਦੀਆਂ?
ਵੇਖੋ ਜੀ, ਇਹ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ, ਸਾਰੀ ਸੰਗਤ ਵੀ ਜਾਣਦੀ ਆ, ਕਿਉਂਕਿ ਅਖੌਤੀ ਪੰਥਕ ਵੀ ਬਹੁਤ ਆ। ਜੇ ਉਹ ਪੰਥ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ,
ਹੂੰ
ਉਹ ਜੇ ਉਦੋਂ ਉਸ ਸਮੇਂ ਨਾਲ ਖੜ ਜਾਂਦੇ ਭਾਈ ਸਾਹਿਬ ਦੇ, ਤੇ ਸਰਕਾਰ ਦੀ ਜੁਰਤ ਨਹੀਂ ਭਾਈ ਸਾਹਿਬ ਨੂੰ ਹੱਥ ਪਾ ਜਾਂਦੀ।
ਹੂੰ
ਇਹਨਾਂ ਨੇ ਢਿੱਲ ਦਿੱਤੀ, ਇਹਨਾਂ ਨੇ ਸਰਕਾਰਾਂ ਨੂੰ ਦੱਸਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਆ। ਵੇਖੋ, ਕੋਈ ਜਥੇਬੰਦੀ ਦੱਸੋ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਖਿਲਾਫ ਭੁਗਤ ਰਹੀਆਂ, ਅੱਜ ਵੀ ਭੁਗਤ ਰਹੀਆਂ। ਕਿਉਂ? ਕਿਉਂਕਿ ਭਾਈ ਸਾਹਿਬ ਤੋਂ ਸਿਰਫ ਵਿਚਾਰ ਆ, ਉਹ ਵਿਚਾਰਾਂ ਦੇ ਨਾਲ ਹਰਮਨ ਪਿਆਰ ਤਾਂ ਉਹਨਾਂ ਦੀ ਵੱਧ ਗਈ। ਹੁਣ ਵੀ ਤੁਸੀਂ ਵੇਖੋ, ਸਾਰੀਆਂ ਸਰਕਾਰਾਂ, ਸਾਰੀਆਂ ਪਾਰਟੀਆਂ ਡਰੀਆਂ ਪਈਆਂ ਭਾਈ ਅੰਮ੍ਰਿਤਪਾਲ ਸਿੰਘ ਦੀ ਲੋਕ ਕਿਰਿਆ ਤੋਂ। ਤਰ੍ਹਾਂ ਤਰ੍ਹਾਂ ਦੇ ਬਹਾਨੇ ਪਾ ਕੇ ਬਦਨਾਮ ਕੀਤਾ ਜਾ ਰਿਹਾ। ਕਦੀ ਤੇ ਉਹ ਬੁੱਤ ਜਿਹੜਾ ਅੰਮ੍ਰਿਤਸਰ ਸਾਹਿਬ ਡਾਕਟਰ ਸਾਹਿਬ ਦਾ ਤੋੜਿਆ, ਉਹਦੇ ਨਾਲ ਜੋੜ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੇ ਵੇਖੀਏ ਕਦੀ ਹਰੀ ਨੌ ਕਤਲ ਕੇਸ ਨੂੰ ਲੈ ਕੇ, ਕਦੀ ਵੇਖਿਆ ਜੇ ਕਿੰਨੇ ਲੀਡਰ ਆ, ਮੈਨੂੰ ਲੱਗਦਾ ਨੱਬੇ ਪਰਸੈਂਟ ਲੀਡਰ ਹੋਣਗੇ ਜਿਨ੍ਹਾਂ ਤੇ ਕਤਲ ਦੇ ਕੇਸ ਚੱਲਦੇ ਆ, ਜਿਨ੍ਹਾਂ ਤੇ ਘਿਨਾਉਣੇ ਕੇਸ ਚੱਲਦੇ ਆ। ਕਦੀ ਕਿਸੇ ਦੇ ਵੇਖਿਆ ਕਤਲ ਦੇ ਕੇਸ ਦੇ ਵਿੱਚ ਕੋਈ ਯੂਏਪੀਏ ਲੱਗੀ? ਸਿਰਫ ਭਾਈ ਅੰਮ੍ਰਿਤਪਾਲ ਸਿੰਘ ਤੇ ਲਾਈ ਗਈ।
ਇਹਦੇ ਵਿੱਚ ਜਿਹੜੇ ਤੁਹਾਡੇ ਜਿਹੜੀ ਤੁਸੀਂ ਕੋਈ ਸ਼ਰਤ ਰੱਖੀ ਆ ਵੀ ਸਹਿਜਧਾਰੀ ਜਾਂ ਸਿੱਖ ਹੋਣਾ ਚਾਹੀਦਾ ਵਾ ਜਾਂ ਅੰਮ੍ਰਿਤਧਾਰੀ ਜਾਂ ਕੋਈ ਵੀ ਹਿੰਦੂ ਵੀ ਆਪਣਾ ਪਾਰਟੀ ਦਾ ਹਿੱਸਾ ਬਣ ਸਕਦਾ ਜੀ?
ਵੇਖੋ ਜੀ, ਜਿਹੜੀ AkaliDal ਵਾਰਿਸ ਪੰਜਾਬ ਦੀ ਪਾਰਟੀ ਆ, ਇਹ ਸਮੂਹ ਪੰਜਾਬੀਆਂ ਦੀ ਪਾਰਟੀ ਆ। ਇਹ ਸਿਰਫ ਇਸ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਾਂ ਫਿਰਕਿਆਂ ਨੂੰ ਆਪਸ ਵਿੱਚ ਵੰਡਣ ਵਾਸਤੇ ਤਰ੍ਹਾਂ ਤਰ੍ਹਾਂ ਦੀ ਦੂਜੀਆਂ ਪਾਰਟੀਆਂ ਵੱਲੋਂ ਸਾਡੇ ਤੇ ਬਿਆਨਬਾਜ਼ੀ ਕੀਤੀ ਜਾਂਦੀ ਆ। ਇਹ ਪੰਜਾਬੀਆਂ ਦੀ ਪਾਰਟੀ ਆ, ਉਹਦੇ ਵਿੱਚ ਹਿੰਦੂ ਵੀ ਆਉਂਦੇ ਆ, ਉਹਦੇ ਵਿੱਚ ਈਸਾਈ ਵੀਰ ਵੀ ਆਉਂਦੇ ਆ, ਉਹ 'ਚ ਮੁਸਲਮਾਨ ਵੀ ਆਉਂਦੇ ਆ, ਉਹਦੇ 'ਚ ਸਿੱਖ ਵੀ ਆਉਂਦੇ ਆ। ਇਹ ਸਾਰਿਆਂ ਨੂੰ ਮੈਂਬਰਸ਼ਿਪ ਮਿਲੂਗੀ।
ਹੁਣ ਕੀ ਅਸਰ ਪਏਗਾ ਸਰਕਾਰਾਂ ਦੇ ਉੱਤੇ ਇਸ ਪਾਰਟੀ ਤੁਹਾਡੀ ਦੇ ਆਉਣ ਨਾਲ?
ਇਹ ਜੀ ਇਹਨਾਂ ਦਾ ਜਿਹੜਾ ਬੋਰੀ ਬਿਸਤਰਾ ਵਾ, ਉਹ ਸੰਗਤ ਨੇ ਬੰਨਤਾ। ਅੱਜ ਹੀ ਉਹਦਾ ਨੀਂਹ ਪੱਥਰ ਤੁਸੀਂ ਵੇਖ ਲਿਆ ਪੱਟੀ ਹਲਕੇ ਤੋਂ ਹੀ, ਕਿਉਂਕਿ ਇਹ ਪਹਿਲੀ ਮੀਟਿੰਗ ਜਿਹੜੀ ਪੱਟੀ ਹਲਕੇ ਦੇ ਵਿੱਚ ਜਿਹੜੇ ਬਲਾਕ ਪੱਧਰ ਤੇ ਨਿਯੁਕਤੀਆਂ ਕੀਤੀਆਂ ਗਈਆਂ, ਉਹਦੇ ਨਾਲ ਇਹ ਮੈਸੇਜ ਜਿਹੜਾ ਵਾ ਤੁਸੀਂ ਵੇਖ ਹੀ ਲਿਆ ਕਿੰਨੀ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਆ। ਤੇ ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਸਤਾਈ ਆ, ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ।
ਲੀਡਰਸ਼ਿਪ ਨਾਲ ਕੀਤੀ ਕੀਤੀ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੋਈ ਆ ਕਿ ਤਰਨਤਾਰਨ ਜ਼ਿਲ੍ਹੇ ਦੇ ਪੱਟੀ ਹਲਕੇ ਦੇ ਜਿਹਨੇ ਬਲਾਕ ਪੱਧਰ ਤੱਕ ਸਰਕਲ ਦਾ ਜਿਹੜਾ ਉਹ ਪਾਰਟੀ ਦਾ ਗਠਨ ਕੀਤਾ ਗਿਆ ਵਾ, ਉਹ ਵੱਖ-ਵੱਖ ਅਹੁਦੇ ਜਿਹੜੇ ਆ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਤੇ ਉਹਨਾਂ ਨੂੰ ਬੜਾ ਤਕੜੇ ਹੋ ਕੇ ਕਿਹਾ ਕਿ ਕੰਮ ਕਰਨ ਦਾ ਜਿਹੜਾ ਇਹ ਹਲਕਾ ਤੁਹਾਨੂੰ ਪਤਾ ਬੜਾ ਵੱਡਾ ਸਿਆਸੀ ਹਲਕਾ, ਜਿਹਦਾ ਪਿਛੋਕੜ ਇਹਦੇ ਵੱਡੇ ਵੱਡੇ ਧੁਰੰਧਰ ਰਹੇ ਆ, ਤੇ ਹੁਣ ਅਸੀਂ ਇੱਥੋਂ ਵੀ ਇਹ ਪਾਰਟੀ ਦਾ ਜਿਹੜਾ ਵਾ ਜ਼ਮੀਨੀ ਪੱਧਰ ਤੋਂ ਜਿਹੜਾ ਵਧੀਆ ਤਰੀਕੇ ਦੇ ਨਾਲ ਆਗਾਜ਼ ਕਰਨਾ ਚਾਹੁੰਦੇ
ਕਿੰਨਾ ਕੁ ਜੋਸ਼ ਵੇਖਣ ਨੂੰ ਮਿਲਿਆ ਨੌਜਵਾਨ ਪੀੜ੍ਹੀ ਵਿੱਚ?
ਹਾਂ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਸਗੋਂ ਸੰਗਤਾਂ ਦੇ ਸਾਹਮਣੇ ਰੱਖੋ, ਇਹ ਬੜਾ ਜੋਸ਼ ਆ ਸੰਗਤਾਂ ਦੇ ਵਿੱਚ। ਇਹ ਜਿਹੜਾ ਤੁਹਾਨੂੰ ਪਤਾ ਜੁਝਾਰੂ ਇਲਾਕਾ ਵਾ ਤੇ ਸਾਨੂੰ ਬੜੀ ਆਸ ਆ, ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਇਹ ਚੜ੍ਹਦੀ ਕਲਾ 'ਚ ਰਹੂਗਾ।
ਅਗਲਾ ਹੁਣ ਕੀ ਜਿੱਦਾਂ ਇਹ ਪੱਟੀ ਅੱਜ ਬਣਾਇਆ ਵਾ, ਉਸ ਤੋਂ ਬਾਅਦ ਪੂਰੇ ਪੰਜਾਬ 'ਚ ਚੱਲੇਗਾ, ਵਿੱਚ ਪੂਰੇ ਪੰਜਾਬ 'ਚ ਭਰਤੀ ਹੋਣੀ ਇਸ ਦਾ?
ਹਾਂਜੀ ਹਾਂਜੀ, ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜਾ ਪਾਰਟੀ ਦਾ ਗਠਨ ਕੀਤਾ ਜਾ ਰਿਹਾ ਹੇਠਲੇ ਪੱਧਰ ਤੱਕ, ਤੇ ਤੁਹਾਨੂੰ ਥੋੜ੍ਹਿਆਂ ਦਿਨਾਂ ਦੇ ਵਿੱਚ ਵਿੱਚ ਸਾਰੇ ਪੰਜਾਬ ਦਾ ਜਿਹੜੀਆਂ ਪਾਰਟੀਆਂ ਦੀ ਜਿਹੜੀ ਆ ਉਹ ਪਤਾ ਲੱਗ ਜੂਗਾ ਕਿ ਉਹਦੇ ਹਲਕੇ ਦੇ ਕੌਣ ਕੌਣ ਨੁਮਾਇੰਦਗੀ ਕਿਹਨਾਂ ਕਿਹਨਾਂ ਨੂੰ ਦਿੱਤੀ ਗਈ।
ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹਾਲੇ ਤੱਕ ਲਟਕੀਆਂ ਪਈਆਂ, ਕਿਵੇਂ ਦੇਖਦੇ ਹੋ ਕੀ?
ਇਹ ਦੇਖੋ, ਪੂਰੀ ਉਮੀਦ ਆ, ਅੱਜ ਵੀ ਉੱਥੇ ਸਾਰੋਂ ਸਾਹਿਬ ਨੂੰ ਮਿਲਣ ਗਏ ਆ ਭਾਈ ਸਾਹਿਬ ਤੇ ਉਹਨਾਂ ਨਾਲ ਇਹੀ ਵਿਚਾਰ ਆ, ਹੋ ਸਕਦਾ ਇਹ ਮਈ ਜੂਨ ਦੇ ਵਿੱਚ ਇਲੈਕਸ਼ਨ ਆਵੇ ਤੇ ਸਾਡੀ ਗੁਰੂ ਘਰਾਂ ਦੇ ਵਿੱਚ ਜਿਹੜਾ ਉਹ ਚੰਗੇ ਸੁਧਾਰ ਦੇ ਵਾਸਤੇ ਜਿਹੜਾ ਵਾ ਅਸੀਂ ਆਪਣੇ ਇਹਨਾਂ ਤੁਹਾਡੇ ਵਿੱਚੋਂ ਹੀ ਜਿਹੜੇ ਆ ਜਿਹੜੇ ਗੁਰੂ ਘਰ ਦੀ ਸੇਵਾ ਜਿਹੜੀ ਆ, ਜਿਸ ਤਰ੍ਹਾਂ ਆਪਾਂ ਸੋਚਿਆ ਸੀ ਕਿਸੇ ਟਾਈਮ ਜਦੋਂ ਸ਼੍ਰੋਮਣੀ ਕਮੇਟੀ ਹੋਂਦ 'ਚ ਆਈ ਆ, ਉਸੇ ਤਰੀਕੇ ਨਾਲ ਅਸੀਂ ਚਾਹੁੰਦੇ ਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਵਾ ਉਹ ਸੁਚੱਜੇ ਹੱਥਾਂ ਦੇ ਵਿੱਚ ਆਵੇ ਤੇ ਜਿਹੜਾ ਸਿੱਖ ਕੌਮ ਦੀ ਜਿਹੜੀ ਇਹਨਾਂ ਸੰਸਥਾਵਾਂ ਦਾ ਜਿਹੜਾ ਮਾਣ ਮਰਿਆਦਾ ਉਹ ਚੰਗੀ ਤਰ੍ਹਾਂ ਬਹਾਲ ਹੋ ਸਕੇ।
ਸੁਖਬੀਰ ਬਾਦਲ ਦਾ ਅਕਾਲ ਸ਼੍ਰੀ ਅਕਾਲ ਤਖਤ ਤੇ ਪੇਸ਼ ਹੋਣਾ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਉਹ ਤੇ ਤੁਹਾਂ ਦੇਖਿਆ ਹੀ ਆ, ਉਹ ਲੀਡਰਸ਼ਿਪ ਨੂੰ ਤੇ ਅਕਾਲ ਤਖਤ ਵੱਲੋਂ ਸੰਗਤਾਂ ਨੇ ਤਾਂ ਪਹਿਲਾਂ ਹੀ ਨਕਾਰ ਦਿੱਤਾ ਸੀ ਤੇ ਜਥੇਦਾਰ ਨੇ ਵੀ ਉਸ ਟਾਈਮ ਦੋ ਦਸੰਬਰ ਦੇ ਜਿਹੜਾ ਹੁਕਮ ਉੱਥੋਂ ਅਕਾਲ ਤਖਤ ਦੇ ਉੱਤੋਂ ਜਿਹੜਾ ਉਹਨਾਂ ਨੂੰ ਕਿਹਾ ਇਹ ਜਿਹੜੀ ਆ ਇਹ ਜਿਹੜੀ ਲੀਡਰਸ਼ਿਪ ਆ ਇਹ ਅਗਵਾਈ ਕਰਨ ਦੇ ਯੋਗ ਨਹੀਂ ਹੈਗੀ। ਉਹ ਨਵੇਂ ਸਿਰਿਓਂ ਜਿਹੜੇ ਉਹਨਾਂ ਨੇ ਗਠਨ ਕਰਨ ਵਾਸਤੇ ਕਿਹਾ ਸੀ, ਪਰ ਉਹ ਉੱਥੇ ਇੱਕ ਲੋਕਾਂ ਨੂੰ ਨਾ ਇੱਕ ਨਾਟਕ ਜਿਹਾ ਕਰਨ ਗਏ ਸੀ। ਹੁਣ ਤੁਹਾਨੂੰ ਪਤਾ ਹੀ ਆ ਜਿਹੜੀ ਅਕਾਲ ਤਖਤ ਵੱਲੋਂ ਕਮੇਟੀ ਬਣਾਈ ਗਈ ਸੀ, ਉਹ ਉਹਦਾ ਨਾਲ ਕਿਸ ਤਰ੍ਹਾਂ ਖਿਲਵਾੜ ਕੀਤਾ। ਕਦੀ ਇੱਕ ਮੈਂਬਰ ਨੂੰ ਕੱਢ ਲੈਂਦੇ, ਦੋ ਨੂੰ ਪਾ ਲੈਂਦੇ ਆ। ਉਹ ਅਕਾਲ ਤਖਤ ਦੇ ਹੁਕਮਾਂ ਨੂੰ ਲੋਕਾਂ ਨੂੰ ਤਾਂ ਕਹਿੰਦੇ ਸੀਗੇ ਕਿ ਫਲਾਣੇ ਨੇ ਹੁਕਮ ਨੂੰ ਨਹੀਂ ਮੰਨਿਆ। ਹੁਣ ਤੁਹਾਡੇ ਸਾਹਮਣੇ ਹੀ ਆ ਕਿ ਉਹ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ ਜਾਂ ਉੱਥੇ ਵੀ ਜਿੰਨੇ ਹੈਗੇ ਮੇਨ ਪ੍ਰਬੰਧਕ, ਉਹਨਾਂ ਨੂੰ ਆਪਣੇ ਇੱਕ ਦਿਹਾੜੀਦਾਰ ਜਿੱਦਾਂ ਹੁੰਦੇ ਉਸ ਤਰ੍ਹਾਂ ਉਹਨਾਂ ਨਾਲ ਵਰਤਾਓ ਕਰ ਰਹੇ ਆ ਤੇ ਉਹ ਤੇ ਤੁਹਾਡੇ ਸਾਹਮਣੇ ਪਤਾ ਲੱਗ ਜਾਣਾ ਵਾ, ਉਹ ਸੰਗਤਾਂ ਦੇ ਨਾਲੋਂ ਹੀ ਟੁੱਟ ਗਏ ਆ ਤੇ ਉਹਨਾਂ ਨੂੰ ਮੇਰਾ ਖਿਆਲ ਤੇ ਨਹੀਂ ਪੰਜਾਬ ਦੀਆਂ ਸੰਗਤਾਂ ਜਿਹੜੀਆਂ ਦੁਬਾਰਾ ਮੂੰਹ ਲਾਉਣਗੇ।
ਹਰਨਾਮ ਸਿੰਘ ਧੂਮੀ ਦਾ ਕੁੰਭ ਵਿੱਚ ਜਾਣਾ ਕਿਵੇਂ ਦੇਖਦੇ ਹੋ? ਲੋਕ ਪਾਰਟੀ ਗੱਲਾਂ ਕਰਦੇ ਪਏ ਆ, ਲੋਕ ਜਿਹੜੇ ਸਿੱਖ ਵਾਲੇ, ਕੀ ਇਸ ਤਰ੍ਹਾਂ ਕੀ ਲੱਗਦਾ ਜਾਇਜ਼ ਹੀ ਕਿ ਜਾਂ?
ਇਹ ਦੇਖੋ ਜੀ, ਗੁਰੂ ਸਾਹਿਬ ਨੇ ਤੇ ਜਿਹੜਾ ਵਾ ਐਡਾ ਵੱਡਾ ਜਿਹੜਾ ਲੋਕ ਤੇ ਦੁਨੀਆ ਕਿੱਥੋਂ ਕਿੱਥੋਂ ਜਿਹੜੀ ਆ ਉਹ ਦਰਬਾਰ ਸਾਹਿਬ ਆ ਕੇ ਨਤਮਸਤਕ ਹੋ ਰਹੀ ਆ ਤੇ ਗੁਰੂ ਸਾਹਿਬ ਨੇ ਕਿੱਡਾ ਵੱਡਾ ਸੰਦੇਸ਼ ਦਿੱਤਾ ਸੀਗਾ ਇੱਥੇ ਏਕਤਾ ਦਾ, ਭਾਈਚਾਰਕ ਸਾਂਝ ਦਾ। ਜੇ ਇੱਥੋਂ ਨਹੀਂ ਕਿਸੇ ਨੂੰ ਕੁਝ ਮਿਲਿਆ ਤੇ ਉਹਨੂੰ ਮੈਨੂੰ ਤਾਂ ਲੱਗਦਾ ਨਹੀਂ ਵੀ ਕੁੰਭ ਦੇ ਮੇਲੇ ਦੇ ਵਿੱਚੋਂ ਜਾ ਕੇ ਜਿਹੜਾ ਵਾ ਉਹ ਜਿਨ੍ਹਾਂ ਤੋਂ ਗੁਰੂ ਸਾਹਿਬ ਨੇ ਆਪਾਂ ਨੂੰ ਕੱਢਿਆ ਸੀ ਉਹਨਾਂ ਹੀ ਫਿਰ ਜਿਹੜੇ ਪਿਛਲੇ ਜਿਹੜੇ ਕਰਮਕਾਂਡਾਂ ਦੇ ਵਿੱਚ ਫਸਾਉਣਾ ਚਾਹੁੰਦੇ ਆ। ਮੈਂ ਤਾਂ ਕਹਿੰਦਾ ਉਹ ਬੜੇ ਜ਼ਿੰਮੇਵਾਰ ਜਿਹੜੇ ਸੰਸਥਾ ਦੇ ਹੈਗੇ ਸੀਗੇ ਪ੍ਰਬੰਧਕ, ਉਹਨਾਂ ਨੂੰ ਨਹੀਂ ਇੱਦਾਂ ਕਰਨਾ ਚਾਹੀਦਾ ਤੇ ਬਾਕੀ ਸੰਗਤਾਂ ਜਿਹੜੀਆਂ ਉਹ ਸਭ ਕੁਝ ਜ਼ਿਆਦਾ ਜਾਣਦੀਆਂ ਵਾ।
ਕੀ ਚਾਹੀਦਾ ਸ਼੍ਰੀ ਅਕਾਲ ਤਖਤ ਜਥੇਦਾਰ ਨੂੰ ਇਹਨਾਂ ਨੂੰ ਵੀ ਤਲਬ ਕਰਨਾ ਚਾਹੀਦਾ ਵਾ ਵੀ ਜਿੱਦਾਂ ਇੱਕ ਸੰਸਥਾ ਦੀ ਇੱਕ ਅਗਵਾਈ ਕਰਨੀ ਤੇ ਇਹੋ ਜਿਹੀ ਜਗ੍ਹਾ ਤੇ ਜਾ ਕੇ ਮੱਥੇ ਟੇਕਣੇ ਜਾਂ ਇਸ਼ਨਾਨ ਕਰਨੇ।
ਉਹ ਦੇਖੋ ਜੀ, ਗੁਰੂ ਸਾਹਿਬ ਦੀਆਂ ਜਿੰਨੇ ਵੀ ਮਰਿਆਦਾ ਵਾ ਉਹਦੇ ਤੇ ਬਿਲਕੁਲ ਹੀ ਉਲਟ ਵਾ। ਗੁਰੂ ਸਾਹਿਬ ਨੇ ਤੇ ਤੀਰਥਾਂ ਨੂੰ ਜਿਹੜਾ ਤੀਰਥ ਨਹਾਉਣ ਜਾਓ ਤੀਰਥ ਨਾਮ ਹੈ, ਤੇ ਤੀਰਥ ਸਭ ਤੋਂ ਵੱਡਾ ਤੀਰਥ ਤੇ ਤੁਹਾਨੂੰ ਪਤਾ ਹੀ ਆ ਦੁਨੀਆ ਦਾ ਜਿਹੜਾ ਜਿੱਥੇ ਲੱਖਾਂ ਲੋਕ ਨਤਮਸਤਕ ਹੁੰਦੇ ਆ, ਸ੍ਰੀ ਅੰਮ੍ਰਿਤਸਰ ਸਾਹਿਬ, ਗੋਇੰਦਵਾਲ ਸਾਹਿਬ, ਤਰਨਤਾਰਨ ਸਾਹਿਬ। ਜਿਹਨੂੰ ਇੱਥੋਂ ਕੁਝ ਨਹੀਂ ਮਿਲਿਆ ਹੈਗਾ ਉਹ ਤੇ ਮੇਰਾ ਖਿਆਲ ਹੈ ਐਵੇਂ ਅੱਖੀਂ ਪਲਾਈ ਹੱਥ ਮਾਰਨ ਵਾਲੀ ਗੱਲ ਵਾ। ਇਹ ਹੁਣ ਜਥੇਦਾਰ ਨੇ ਦੇਖਣਾ ਕਿ ਉਹਨਾਂ ਨੂੰ ਕਿਵੇਂ ਉਹਨਾਂ ਨਾਲ ਉਹਨਾਂ ਨੂੰ ਤਲਬ ਕਰਦੇ ਆ ਜਾਂ ਨਹੀਂ ਕਰਦੇ। ਇਹਦੇ ਇਹ ਮਸਲੇ ਤੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ।
ਧੰਨਵਾਦ।